ਹਾਂਜੀ, ਸਤਿ ਸ਼੍ਰੀ ਅਕਾਲ ਬਈ ਸਾਰਿਆਂ ਨੂੰ। ਅੱਜ ਆਪਾਂ ਗੱਲ ਕਰਾਂਗੇ ਪੰਜਾਬ ਦੀ ਸਭ ਤੋਂ ਵੱਧ ਉਡੀਕੀ ਜਾਣ ਵਾਲੀ ਵੈਕੈਂਸੀ ਹੈ ਜਿਹੜੀ ਆਂਗਣਵਾੜੀ ਦੀ ਵੈਕੈਂਸੀ ਬਾਰੇ। ਬੜਾ ਰੌਲਾ ਪਿਆ, ਬੜੇ ਫੋਨ ਆਏ ਮੈਨੂੰ, ਬੜੇ ਮੈਸੇਜ ਆਏ ਲੋਕਾਂ ਦੇ ਕਿ ਬਾਈ ਜੀ, ਆਂਗਣਵਾੜੀ ਦੀਆਂ ਪੋਸਟਾਂ ਨਹੀਂ ਆ ਰਹੀਆਂ, ਆਂਗਣਵਾੜੀ ਦੀਆਂ ਪੋਸਟਾਂ ਕਦੋਂ ਆਉਣਗੀਆਂ? ਤਾਂ ਸਰਕਾਰ ਨੇ ਇਹ ਵੈਕੈਂਸੀਜ਼ ਕੱਢੀਆਂ ਨੇ ਆਂਗਣਵਾੜੀ ਦੀਆਂ, ਇਹਦੇ ਤੇ ਆਪਾਂ ਗੱਲ ਕਰਾਂਗੇ। ਤੇ ਆਹ ਨੋਟੀਫਿਕੇਸ਼ਨ ਹੈ ਜਿਹੜਾ ਤੁਸੀਂ ਬਹੁਤ ਘੱਟ ਦੇਖਿਆ ਹੋਣਾ। ਤੁਸੀਂ ਦੇਖਿਆ ਕੀ ਹੋਣਾ, ਜਿਹੜਾ ਮੇਰੇ ਵਰਗਾ ਕੋਈ ਇੰਟਰਨੈਟ ਕੈਫੇ ਵਾਲਾ ਇੱਕ ਪੋਸਟਰ ਜਿਹਾ ਬਣਾ ਕੇ, ਥੱਲੇ ਆਪਦਾ ਨੰਬਰ ਲਿਖ ਕੇ, ਆਪਣੇ ਕੈਫੇ ਦਾ ਨਾਮ ਲਿਖ ਕੇ ਉਹ ਬਸ ਗਰੁੱਪਾਂ 'ਚ ਸਰਕੂਲੇਟ ਕਰ ਦਿੰਦਾ। ਤੁਸੀਂ ਉਸੇ ਚੀਜ਼ ਨੂੰ ਤੁਸੀਂ ਅੱਗੇ ਦੀ ਅੱਗੇ ਸਰਕੂਲੇਟ ਕਰਦੇ ਰਹਿੰਦੇ ਹੋ। ਇਹ ਨਹੀਂ ਹੁੰਦਾ ਹੈਗਾ। ਤੁਸੀਂ ਜਦੋਂ ਕੋਈ ਵੀ ਵੈਕੈਂਸੀ ਅਪਲਾਈ ਕਰਨੀ ਹੈ, ਕੋਈ ਵੀ ਪੋਸਟ ਅਪਲਾਈ ਕਰਨੀ ਹੈ, ਤੁਹਾਨੂੰ ਚਾਹੀਦਾ ਕਿ ਤੁਸੀਂ ਪਹਿਲਾਂ ਉਹਦਾ ਅਫੀਸ਼ੀਅਲ ਨੋਟੀਫਿਕੇਸ਼ਨ ਪੜ੍ਹੋ। ਤਾਂ ਇਹ ਆਂਗਣਵਾੜੀ ਦਾ ਜਿਹੜਾ ਡਿਪਾਰਟਮੈਂਟ ਹੈ, ਜਿਹਨੂੰ ਆਪਾਂ ਕਹਿੰਦੇ ਹਾਂ Directorate of Social Security and Women and Child Development Department Punjab, ਉਹਦੇ ਵੱਲੋਂ ਅਫੀਸ਼ੀਅਲ ਨੋਟੀਫਿਕੇਸ਼ਨ ਹੈ ਇਹ। ਇਹ ਵੈਕੈਂਸੀਆਂ ਨਿਕਲੀਆਂ ਸੀ, ਤਿੰਨ ਪ੍ਰਕਾਰ ਦੀਆਂ ਇਹ 'ਚ ਵੈਕੈਂਸੀਆਂ ਸੀ। ਕਿਹੜੀਆਂ ਕਿਹੜੀਆਂ? ਟਰਾਂਸਲੇਟਰ ਦੀ, ਇੰਟਰਪ੍ਰੇਟਰ ਦੀ, ਸਪੈਸ਼ਲ ਐਜੂਕੇਟਰ ਦੀ। ਈਵਨ ਕਿ ਕਈ ਵਾਰੀ ਆਪਾਂ ਨੂੰ ਤਾਂ ਇਹ ਵੀ ਨਹੀਂ ਪਤਾ ਹੁੰਦਾ ਕਿ ਟਰਾਂਸਲੇਟਰ ਕਾਹਦੇ ਵਾਸਤੇ ਹੁੰਦਾ, ਇੰਟਰਪ੍ਰੇਟਰ ਕਾਹਦੇ ਵਾਸਤੇ ਹੁੰਦਾ, ਸਪੈਸ਼ਲ ਐਜੂਕੇਟਰ ਕਾਹਦੇ ਵਾਸਤੇ ਹੁੰਦਾ। ਆਪਾਂ ਕੀ ਕਰਦੇ ਹਾਂ? ਅੱਕੜ ਬੱਕੜ ਕਰਕੇ ਕਿਸੇ ਇੱਕ ਤੇ ਟਿੱਕ ਲਾ ਦਿੰਦੇ ਹਾਂ। ਐਵੇਂ ਨਹੀਂ ਹੁੰਦਾ ਹੈਗਾ। ਤੁਸੀਂ ਜਦੋਂ ਕੋਈ ਵੀ ਵੈਕੈਂਸੀ ਕੋਈ ਅਪਲਾਈ ਕਰਨੀ ਹੈ, ਕੋਈ ਪੋਸਟ ਅਪਲਾਈ ਕਰਨੀ ਹੈ, ਸਭ ਤੋਂ ਪਹਿਲਾਂ ਤੁਹਾਨੂੰ ਚਾਹੀਦਾ ਕਿ ਤੁਸੀਂ ਉਹਦੀ ਕੁਆਲੀਫਿਕੇਸ਼ਨ ਦੇਖੋ ਕਿ ਉਹ ਪੋਸਟ ਵਾਸਤੇ ਜਿਹੜੀ ਕੁਆਲੀਫਿਕੇਸ਼ਨ ਉਹਨਾਂ ਨੇ ਮੰਗੀ ਹੈ, ਕਿ ਆਪਾਂ ਉਸ ਨੂੰ ਫੁੱਲਫਿਲ ਕਰਦੇ ਹਾਂ। ਜੇ ਤੁਸੀਂ ਉਸ ਕੁਆਲੀਫਿਕੇਸ਼ਨ ਨੂੰ ਫਿਲਫਿਲ ਕਰਦੇ ਹੋ ਤਾਂ ਉਹ ਪੋਸਟ ਅਪਲਾਈ ਕਰਨ ਦਾ ਫਾਇਦਾ ਹੈ, ਅਦਰਵਾਈਜ਼ ਉਹਦਾ ਕੋਈ ਫਾਇਦਾ ਨਹੀਂ ਹੈਗਾ। ਇਹ ਨਹੀਂ ਹੈਗਾ ਕਿ ਤੁਸੀਂ ਗਰੁੱਪਾਂ ਦੇ ਵਿੱਚੋਂ ਪੋਸਟਰ ਦੇਖੇ, ਉੱਥੋਂ ਚੱਕ ਕੇ ਬਸ ਤੁਸੀਂ ਪੋਸਟ ਅਪਲਾਈ ਕਰਤੀ, ਆਫਲਾਈਨ ਫਾਰਮ ਭਰਤੇ ਜੀ, ਆਨਲਾਈਨ ਫਾਰਮ ਭਰਤੇ। ਪਹਿਲਾਂ ਤੁਹਾਨੂੰ ਚਾਹੀਦਾ ਕਿ ਕੋਈ ਵੀ ਵੈਕੈਂਸੀ ਜਦੋਂ ਨਿਕਲਦੀ ਹੈ, ਉਹਦਾ ਅਫੀਸ਼ੀਅਲ ਨੋਟੀਫਿਕੇਸ਼ਨ ਦੇਖੋ, ਉੱਥੇ ਦੇਖੋ ਕਿ ਕੁਆਲੀਫਿਕੇਸ਼ਨ ਨੂੰ ਤੁਸੀਂ ਫੁੱਲਫਿਲ ਕਰਦੇ ਹੋ, ਏਜ ਕ੍ਰਾਈਟੇਰੀਆ, ਜਿੰਨੀ ਵੀ ਐਲੀਜੀਬਿਲਟੀ ਕ੍ਰਾਈਟੇਰੀਆ, ਕੀ ਤੁਸੀਂ ਉਹਨੂੰ ਫੁੱਲਫਿਲ ਕਰਦੇ ਹੋ। ਜੇ ਹਾਂ, ਤੁਹਾਡੇ ਕੋਲ ਉਹ ਸਾਰੀਆਂ ਯੋਗਤਾਵਾਂ ਹੈਗੀਆਂ ਨੇ ਜਿਹੜੀਆਂ ਉਹ ਪੋਸਟ ਨੂੰ ਅਪਲਾਈ ਕਰਨ ਵਾਸਤੇ ਮੰਗੀਆਂ ਨੇ, ਤਾਂ ਤੁਸੀਂ ਪੋਸਟ ਅਪਲਾਈ ਕਰ ਸਕਦੇ ਹੋ। ਹੁਣ ਆਪਾਂ ਦੇਖਦੇ ਹਾਂ ਵੀ ਇਹ ਜਿਹੜੀਆਂ ਤਿੰਨ ਪ੍ਰਕਾਰ ਦੀਆਂ ਵੈਕੈਂਸੀਆਂ ਨਿਕਲੀਆਂ ਸੀ, ਟਰਾਂਸਲੇਟਰ, ਇੰਟਰਪ੍ਰੇਟਰ ਤੇ ਸਪੈਸ਼ਲ ਐਜੂਕੇਟਰ ਦੀਆਂ, ਇਹਦੇ ਵਾਸਤੇ ਉਹਨਾਂ ਨੇ ਕੁਆਲੀਫਿਕੇਸ਼ਨ ਕੀ ਮੰਗੀ ਸੀ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਟਰਾਂਸਲੇਟਰ ਦੀ। ਟਰਾਂਸਲੇਟਰ ਵਾਸਤੇ ਉਹਨਾਂ ਨੇ ਮੰਗੀ ਸੀ ਮਾਸਟਰ ਡਿਗਰੀ। ਮਾਸਟਰ ਡਿਗਰੀ ਮਤਲਬ ਜਾਂ ਤਾਂ ਤੁਹਾਡੇ ਕੋਲ ਐਮਏ ਕੀਤੀ ਹੋਣੀ ਚਾਹੀਦੀ ਹੈ ਤੇ ਜਾਂ ਫਿਰ ਐਮਏ ਦੇ ਬਰਾਬਰ ਕੋਈ ਡਿਗਰੀ ਹੋਰ ਹੋਣੀ ਚਾਹੀਦੀ ਹੈ। ਐਮਏ ਵੀ ਇਹ ਨਹੀਂ ਹੈਗਾ ਕਿ ਤੁਸੀਂ ਹਿਸਟਰੀ ਦੀ ਐਮਏ ਕਰ ਰੱਖੀ ਹੈ ਜੀ, ਇੰਗਲਿਸ਼ ਦੀ ਐਮਏ ਕਰ ਰੱਖੀ ਹੈ ਜੀ, ਪੰਜਾਬੀ ਦੀ ਐਮਏ ਕਰ ਰੱਖੀ ਹੈ, ਹਿੰਦੀ ਨਹੀਂ, ਉਹ ਐਮਏ ਨਹੀਂ ਚੱਲਦੀ ਹੈਗੀ। ਉਹਨਾਂ ਨੇ ਬਕਾਇਦਾ ਲਿਖਿਆ ਕਿ English Punjabi as a compulsory or elective subject. English ਜਾਂ ਪੰਜਾਬੀ, ਇਹ ਦੋਨਾਂ 'ਚ ਤੁਹਾਡੇ ਕੋਲ ਜਾਂ ਤਾਂ ਕੰਪਲਸਰੀ ਹੋਣਾ ਚਾਹੀਦਾ ਜਾਂ ਫਿਰ ਇਲੈਕਟਿਵ ਸਬਜੈਕਟ ਹੋਣਾ ਚਾਹੀਦਾ, ਤਾਂ ਹੀ ਤੁਹਾਡੀ ਐਮਏ ਜਿਹੜੀ ਉਹ ਵੈਲਿਡ ਮੰਨੀ ਜਾਊ। ਜੇ ਮਾਸਟਰ ਨਹੀਂ ਹੈਗਾ ਤਾਂ ਤੁਹਾਡੇ ਕੋਲ ਕੀ ਹੋਣਾ ਚਾਹੀਦਾ? ਡਿਪਲੋਮਾ ਸਰਟੀਫਿਕੇਟ ਹੋਣਾ ਚਾਹੀਦਾ। ਜੇ ਪੰਜਾਬੀ ਤੇ ਅੰਗਰੇਜ਼ੀ ਦਾ ਵਾਈਸ ਵਰਸਾ, ਦੋ ਸਾਲਾਂ ਦਾ ਇੱਕ ਡਿਪਲੋਮਾ ਸਰਟੀਫਿਕੇਟ ਹੁੰਦਾ ਪੰਜਾਬੀ ਤੇ ਅੰਗਰੇਜ਼ੀ ਦਾ, ਸੈਂਟਰਲ ਗੌਰਮੈਂਟ ਤੋਂ ਜਾਂ ਫਿਰ ਸਟੇਟ ਗੌਰਮੈਂਟ ਤੋਂ, ਇਹ ਉਹ ਡਿਪਲੋਮਾ ਜਿਹੜਾ ਉਹ ਤੁਹਾਡੇ ਕੋਲ ਹੋਣਾ ਚਾਹੀਦਾ। ਪਲੱਸ ਹੋਰ ਕੀ ਹੋਣਾ ਚਾਹੀਦਾ ਤੁਹਾਡੇ ਕੋਲ? ਤੁਸੀਂ ਸੈਂਟਰ ਜਾਂ ਸਟੇਟ ਦੇ ਕਿਸੇ ਵੀ ਸਰਕਾਰੀ ਦਫ਼ਤਰ 'ਚ ਪਹਿਲਾਂ ਕੰਮ ਕਰਿਆ ਹੋਵੇ, ਉਹ ਐਕਸਪੀਰੀਅੰਸ ਹੈ ਜਿਹੜਾ, ਉਹ ਬਕਾਇਦਾ ਐਕਸਪੀਰੀਅੰਸ ਹੈ ਜਿਹੜਾ, ਉਹ ਤੁਹਾਡਾ ਇਸ ਦੇ ਨਾਲ ਲੱਗਣਾ ਦੋ ਸਾਲਾਂ ਦਾ। ਇਹ ਨਹੀਂ ਹੈਗਾ ਕਿ ਤੁਸੀਂ ਪ੍ਰਾਈਵੇਟ ਕਿਸੇ ਦਫ਼ਤਰ ਤੋਂ ਬਣਾ ਕੇ ਐਕਸਪੀਰੀਅੰਸ ਲਾ ਦੋਗੇ। ਤੇ ਉਹ ਐਕਸਪੀਰੀਅੰਸ ਕਾਹਦਾ ਹੋਣਾ ਚਾਹੀਦਾ? ਟਰਾਂਸਲੇਟਰ ਦਾ ਐਕਸਪੀਰੀਅੰਸ ਹੋਣਾ ਚਾਹੀਦਾ, ਜਾਂ ਤਾਂ ਸੈਂਟਰ ਆਪਣਾ ਕਿਸੇ ਗਵਰਨਮੈਂਟ ਆਫਿਸ ਤੋਂ ਜਾਂ ਫਿਰ ਸਟੇਟ ਗਵਰਨਮੈਂਟ ਆਫਿਸ ਤੋਂ। ਠੀਕ ਹੈ ਜੀ। ਇਹ ਤਾਂ ਸੀ ਟਰਾਂਸਲੇਟਰ ਦੀ ਪੋਸਟ ਵਾਸਤੇ ਕੁਆਲੀਫਿਕੇਸ਼ਨ ਜਿਹੜੀ ਕਿ ਸਾਨੂੰ ਚਾਹੀਦੀ ਸੀ, ਤੇ ਇਹ ਬਹੁਤ ਰੇਅਰ ਹੁੰਦੇ ਨੇ ਸਟੂਡੈਂਟ ਜਿਨ੍ਹਾਂ ਕੋਲ ਇਹ ਕੁਆਲੀਫਿਕੇਸ਼ਨ ਹੁੰਦੀ ਹੈ। ਮੈਂ ਇਹ ਨਹੀਂ ਕਹਿੰਦਾ ਕਿ ਕੋਈ ਵੀ ਨਹੀਂ ਹੁੰਦਾ ਹੈਗਾ, ਬਟ ਹਾਂ, ਇੰਨਾ ਜ਼ਰੂਰ ਹੈ ਕਿ ਬਹੁਤ ਰੇਅਰ ਹੁੰਦੇ ਨੇ ਜਿਹੜੇ ਇਸ ਨੂੰ ਫੁੱਲਫਿਲ ਕਰਦੇ ਹੁੰਦੇ ਨੇ। ਇਹ ਨਹੀਂ ਹੈਗਾ ਕਿ ਤੁਸੀਂ ਐਮਏ ਕੀਤੀ ਹੋਈ ਹੈ ਤਾਂ ਚੱਕ ਕੇ ਮੂੰਹ ਆਹ ਪੋਸਟ ਅਪਲਾਈ ਕਰ ਦਿਓ, ਪਹਿਲਾਂ ਉਸ ਦੀ ਕੁਆਲੀਫਿਕੇਸ਼ਨ ਦੇਖੋ। ਉਸ ਤੋਂ ਬਾਅਦ ਆ ਗਿਆ ਇੰਟਰਪ੍ਰੇਟਰ ਜਾਂ ਫਿਰ ਸਾਈਨ ਲੈਂਗੁਏਜ ਇੰਟਰਪ੍ਰੇਟਰ। ਇਹਦੇ ਵਾਸਤੇ ਕੀ ਚਾਹੀਦਾ? ਇਹਦੇ ਵਾਸਤੇ ਚਾਹੀਦਾ ਸੀ Indian Sign Language course at level C diploma in Indian Sign Language interpretation। ਇੱਕ ਭਾਰਤ ਦੀ ਸਾਈਨ ਲੈਂਗੁਏਜ ਦੀ ਸੰਸਥਾ ਹੈ ਜਿਹਨੂੰ D I S L I ਕਹਿੰਦੇ ਨੇ, ਉਹਦੇ 'ਚ ਡਿਪਲੋਮਾ ਕਰਿਆ ਹੋਣਾ ਚਾਹੀਦਾ ਤੁਹਾਡੇ ਕੋਲ ਇੰਡੀਅਨ ਸਾਈਨ ਲੈਂਗੁਏਜ ਦਾ, ਤੇ ਉਹ ਡਿਪਲੋਮਾ ਜਿਹੜਾ ਤੁਹਾਡਾ ਰਜਿਸਟ੍ਰੇਸ਼ਨ ਹੋਣਾ ਚਾਹੀਦਾ ਕਿਹਦੇ ਨਾਲ? ਰਿਹੈਬਿਲਿਟੇਸ਼ਨ ਕੌਂਸਲ ਆਫ ਇੰਡੀਆ, ਭਾਰਤ ਦੀ ਇੱਕ ਰਿਹੈਬਿਲਿਟੇਸ਼ਨ ਕੌਂਸਲ ਹੈ, ਉਹਦੇ ਨਾਲ ਉਹ ਡਿਪਲੋਮਾ ਜਿਹੜਾ ਤੁਹਾਡਾ ਬਕਾਇਦਾ ਰਜਿਸਟਰਡ ਹੋਣਾ ਚਾਹੀਦਾ, ਤਾਂ ਉਹ ਵੈਲਿਡ ਮੰਨਿਆ ਜਾਊ। ਤੇ ਇੱਕ ਸਾਲ ਦਾ ਤੁਹਾਡਾ ਐਕਸਪੀਰੀਅੰਸ ਹੋਣਾ ਚਾਹੀਦਾ ਕਾਹਦਾ? ਸਾਈਨ ਲੈਂਗੁਏਜ ਦਾ। ਇਹ ਕਾ ਇਹ ਕਾਹਦੇ ਵਾਸਤੇ ਸੀ? ਇੰਟਰਪ੍ਰੇਟਰ ਵਾਸਤੇ। ਉਹ ਤੋਂ ਬਾਅਦ ਤੀਜੀ ਪ੍ਰਕਾਰ ਦੀ ਵੈਕੈਂਸੀ ਹੈ ਜਿਹੜੀ, ਉਹ 'ਤੇ ਚੱਲਦੇ ਆਪਾਂ, ਉਹ ਹੈਗੀ ਹੈ ਸਪੈਸ਼ਲ ਐਜੂਕੇਟਰ ਦੀ। ਸਪੈਸ਼ਲ ਐਜੂਕੇਟਰ 'ਚ ਉਹਨਾਂ ਨੇ ਕੀ ਮੰਗਿਆ? ਗ੍ਰੈਜੂਏਸ਼ਨ ਹੋਣੀ ਚਾਹੀਦੀ ਹੈ ਤੁਹਾਡੇ ਕੋਲ ਕਿਸੇ ਵੀ ਯੂਨੀਵਰਸਿਟੀ ਤੋਂ, ਤੇ ਪੰਜਾਹ ਪਰਸੈਂਟ ਉਹਦੇ 'ਚ ਨੰਬਰ ਹੋਣੇ ਜ਼ਰੂਰੀ ਨੇ ਤੁਹਾਡੇ ਕੋਲ। ਤੇ ਨਾਲ ਇਹ ਨਹੀਂ ਹੈਗਾ ਕਿ ਇਕੱਲੀ ਤੁਸੀਂ ਬੀਏ ਕਰ ਰੱਖੀ ਹੈ, ਪੰਜਾਹ ਪਰਸੈਂਟ ਨਾਲ ਚੱਲ ਗਿਆ ਕੰਮ, ਨਹੀਂ। ਉਹਦੇ ਨਾਲ ਤੁਹਾਨੂੰ ਹੋਰ ਕੀ ਚਾਹੀਦਾ? Bachelor of Education degree special educator, special educator the degree ਚਾਹੀਦੀ ਹੈ ਤੁਹਾਨੂੰ, ਜਿਹੜੀ ਕਿ ਆਰ ਸੀ ਆਈ ਯਾਨੀ ਕਿ ਰਿਹੈਬਿਲਿਟੇਸ਼ਨ ਕੌਂਸਲ ਆਫ ਇੰਡੀਆ ਤੋਂ ਪੰਜਾਹ ਪਰਸੈਂਟ ਨੰਬਰਾਂ ਨਾਲ ਪਾਸ ਹੋਣੀ ਜ਼ਰੂਰੀ ਹੈ। ਰਿਹੈਬਿਲਿਟੇਸ਼ਨ ਕੌਂਸਲ ਆਫ ਇੰਡੀਆ ਕੋਲ ਰਜਿਸਟ੍ਰੇਸ਼ਨ ਹੋਣੀ ਤੁਹਾਡੀ ਜ਼ਰੂਰੀ ਹੈ। ਇਹ ਨਹੀਂ ਹੈਗਾ ਕਿ ਤੁਸੀਂ ਬੀਏ ਕਰੀ ਹੋਈ ਹੈ ਸਿੰਪਲ ਤੇ ਚੱਕ ਕੇ ਤੁਸੀਂ ਇਹ ਪੋਸਟ ਭਰਤੀ, ਨਹੀਂ, ਤੁਸੀਂ ਇਸ ਵਾਸਤੇ ਐਲੀਜੀਬਲ ਹੀ ਨਹੀਂ ਹੋਵੋਗੇ। ਠੀਕ ਹੈ, ਪੋਸਟ ਤਾਂ ਤੁਹਾਡੀ ਭਰੀ ਜਾਊਗੀ, ਇਹ ਨਹੀਂ ਕਿ ਪੋਸਟ ਨਹੀਂ ਫਿਲ ਹੋਣੀ, ਬਟ ਤੁਸੀਂ ਫਾਈਨਲ ਚ ਐਲੀਜੀਬਲ ਨਹੀਂ ਹੋਣੇ। ਕਿਉਂ ਨਹੀਂ ਹੋਣੇ? ਕਿਉਂਕਿ ਤੁਹਾਡੇ ਕੋਲ ਇਹ ਤਾਂ ਹੈ ਨਹੀਂ ਰਿਹੈਬਿਲਿਟੇਸ਼ਨ ਕੌਂਸਲ ਆਫ ਇੰਡੀਆ ਕਣੀਓ ਜਿਹੜੇ ਆ ਬੈਚਲਰ ਆਫ ਐਜੂਕੇਸ਼ਨ the degree ਮਿਲਦੀ ਹੈ। ਇਹ ਨਹੀਂ ਹੈਗਾ ਇਸ ਤਰ੍ਹਾਂ ਦਾ ਫਾਰਮ, ਇਹ ਤਾਂ ਇੰਟਰਨੈਟ ਤੇ ਜਿੱਥੋਂ ਮਰਜ਼ੀ ਡਾਊਨਲੋਡ ਕਰ ਲਓ, ਜਾਂ ਫਿਰ ਹੁਣ ਇਹ ਮੈਂ ਇਹਨੂੰ ਇਸ ਵੀਡੀਓ 'ਚ ਨੀਚੇ ਲਿੰਕ 'ਚ ਪਾ ਦੂੰਗਾ। ਪਰ ਇਹਦਾ ਫਾਇਦਾ ਕੀ ਹੈ ਇਹ ਫਾਰਮ ਦਾ? ਇਹ ਫਾਰਮ ਨੂੰ ਭਰ ਕੇ ਕੀ ਕਰੋਗੇ ਜਦੋਂ ਤੁਸੀਂ ਇਸ ਨੂੰ ਫੁੱਲਫਿਲ ਨਹੀਂ ਕਰ ਰਹੇ ਹੈਗੇ? ਜੇ ਤੁਸੀਂ ਇਸ ਯੋਗਿਅਤਾ ਨੂੰ ਤੁਸੀਂ ਫੁੱਲਫਿਲ ਕਰ ਰਹੇ ਹੋ ਤਾਂ ਤੁਸੀਂ ਆਂਗਣਵਾੜੀ ਵਾਲੀਆਂ ਜਿਹੜਾ ਪੋਸਟਾਂ ਆਈਆਂ ਹੋਈਆਂ ਨੇ ਤਿੰਨ, translator, interpreter sign language interpreter, special educator, ਇਹ ਪੋਸਟਾਂ ਨੂੰ ਤੁਸੀਂ ਅਪਲਾਈ ਕਰ ਸਕਦੇ ਹੋ। ਦੂਜੀ ਗੱਲ, ਇਹਨਾਂ ਦੀ ਤਾਂ ਲਾਸਟ ਡੇਟ ਕਦੋਂ ਦੀ ਲੰਘੀ? ਬੜੇ ਮੇਰੇ ਕੋਲ ਆਏ, ਕਹਿੰਦੇ ਛੱਬੀ ਲਾਸਟ ਹੈ, ਛੱਬੀ ਲਾਸਟ ਹੈ। ਬਿਲਕੁਲ ਛੱਬੀ ਲਾਸਟ ਹੈ, ਪਰ ਛੱਬੀ ਕਿਹੜੀ ਲਾਸਟ ਹੈ? ਛੱਬੀ ਅਗਸਤ ਲਾਸਟ ਹੈ। ਤਾਂ ਕਰਕੇ ਤੁਸੀਂ ਪਹਿਲਾਂ ਅਫੀਸ਼ੀਅਲ ਨੋਟੀਫਿਕੇਸ਼ਨ ਦੇਖਿਆ ਕਰੋ। ਅਫੀਸ਼ੀਅਲ ਨੋਟੀਫਿਕੇਸ਼ਨ ਦੇਖ ਕੇ ਜੇ ਤੁਹਾਨੂੰ ਲੱਗਦਾ ਤੁਸੀਂ ਉਹਨੂੰ ਫੁੱਲਫਿਲ ਕਰਦੇ ਹੋ, ਉਸ ਦਾ ਕ੍ਰਾਈਟੇਰੀਆ ਜਿਹੜਾ ਐਲੀਜੀਬਿਲਟੀ ਕ੍ਰਾਈਟੇਰੀਆ, ਤਾਂ ਤੁਸੀਂ ਪੋਸਟ ਅਪਲਾਈ ਕਰੋ। ਹੁਣ ਆਪਾਂ ਫਾਈਨਲ ਗੱਲ ਕਰਦੇ ਹਾਂ ਆਂਗਣਵਾੜੀ ਦੀਆਂ ਪੋਸਟਾਂ ਵਾਸਤੇ। ਜਿਹੜੀਆਂ ਆਂਗਣਵਾੜੀ ਦੀਆਂ ਪੋਸਟਾਂ ਆਪਾਂ ਕਹਿੰਦੇ ਸੀ ਵੀ ਹੈਲਪਰ ਦੀ ਤੇ ਵਰਕਰ ਦੀਆਂ ਪੋਸਟਾਂ ਵੈਕੈਂਸੀਆਂ। ਦੇਖੋ, ਪੰਜਾਬ ਸਰਕਾਰ ਨੇ ਵੈਕੈਂਸੀਆਂ ਬਹੁਤ ਕੱਢੀਆਂ ਪਈਆਂ ਨੇ। ਦੋ ਹਜ਼ਾਰ ਤੇਈ ਤੋਂ ਪੋਸਟਾਂ ਹੁਣ ਤੱਕ ਵਿੱਚ ਲਟਕਣ ਲੈ ਰਹੀਆਂ ਨੇ, ਜਿਹੜੀਆਂ ਹਜੇ ਸਿਰੇ ਨਹੀਂ ਚੜ੍ਹੀਆਂ ਹੈਗੀਆਂ। ਜੇਲ੍ਹ ਵਾਰਡਨ ਦਾ ਪੇਪਰ ਦੋ ਹਜ਼ਾਰ ਤੇਈ ਚੌਵੀ ਦਾ ਹੋਇਆ ਹੋਇਆ, ਅੱਜ ਤੱਕ ਉਹਨਾਂ ਦਾ ਫਿਜ਼ੀਕਲ ਨਹੀਂ ਹੋਇਆ ਹੈਗਾ। ਪੰਜਾਬ ਸਰਕਾਰ ਦੀ ਪੋਸਟਾਂ ਨੂੰ ਲੈ ਕੇ ਬਾਈ ਤੇਈ 'ਚ ਜ਼ਰੂਰ ਵਧੀਆ ਕਾਰਗੁਜ਼ਾਰੀ ਰਹੀ ਹੈ, ਉਹ ਤੋਂ ਬਾਅਦ ਤਾਂ ਜਮੀ ਨਿਕੰਮੀ ਸਰਕਾਰ ਹੋ ਗਈ। ਇਹ ਤੇਈ, ਚੌਵੀ, ਪੱਚੀ, ਇਹ ਤਿੰਨ ਸਾਲਾਂ 'ਚ ਇਹਨਾਂ ਨਾਲ ਕੋਈ ਪੋਸਟ ਇਹੋ ਜਿਹੀ ਹੈ ਹੀ ਨਹੀਂ ਜਿਹੜੀ ਇਹਨਾਂ ਨੇ ਪੂਰ ਚੜ੍ਹਤੀ ਹੋਵੇ। ਤਾਂ ਕਰਕੇ ਮੈਂ ਇਹ ਨਹੀਂ ਕਹਿੰਦਾ ਹੈਗਾ ਕਿ ਵੈਕੈਂਸੀਆਂ ਨਹੀਂ ਆਉਣੀਆਂ। ਹਾਂ, ਆਂਗਣਵਾੜੀ ਦੀਆਂ ਵੈਕੈਂਸੀਆਂ ਆ ਸਕਦੀਆਂ ਨੇ, ਅੱਗੇ ਜਾ ਕੇ ਆ ਸਕਦੀਆਂ ਨੇ, ਪਰ ਫਿਲਹਾਲ ਕੋਈ ਵੈਕੈਂਸੀ ਨਹੀਂ ਹੈਗੀ ਆਂਗਣਵਾੜੀ ਦੀ। ਜਦੋਂ ਵੀ ਕੋਈ ਵੈਕੈਂਸੀਆਂ ਨਿਕਲਣਗੀਆਂ ਤਾਂ ਉਹਦੀ ਡਿਟੇਲ ਬਕਾਇਦਾ ਅਫੀਸ਼ੀਅਲ ਜਿਹੜੀ ਸਰਕਾਰ ਵੱਲੋਂ ਪ੍ਰਮਾਣਿਤ ਹੋਊਗੀ, ਉਹ ਤੁਹਾਨੂੰ ਇਸ ਗਰੁੱਪ 'ਚ ਸਾਂਝੀ ਕਰ ਦਿੱਤੀ ਜਾਊਗੀ। ਤਾਂ ਉਹਦੇ ਵਾਸਤੇ ਤੁਸੀਂ ਆਪਣੇ ਚੈਨਲ ਨੂੰ ਫੋਲੋ ਕਰ ਲਓ, ਲਾਈਕ ਕਰ ਲਓ, ਸਬਸਕ੍ਰਾਈਬ ਕਰ ਲਓ। ਵੀਡੀਓ ਜੇ ਤੁਹਾਨੂੰ ਲੱਗਦਾ ਕਿ ਹਾਂ ਇਹ 'ਚ ਕੋਈ ਮਾੜਾ ਮੋਟਾ ਕੱਢਣ ਪਾਉਣ ਨੂੰ ਹੈਗਾ ਕੁਛ, ਤਾਂ ਤੁਸੀਂ ਅੱਗੇ ਆਪਣੇ ਯਾਰਾਂ ਦੋਸਤਾਂ ਤੱਕ ਇਸ ਨੂੰ ਸਾਂਝਾ ਵੀ ਕਰੋ। ਧੰਨਵਾਦ ਜੀ।